ਲਓ ਵੀ ਦੋਸਤੋ, ਅੱਜ ਤੁਹਾਨੂੰ ਮਿਲਾਉਂਦੇ ਆ ਇੱਕ ਬਹੁਤ ਹੀ ਵਧੀਆ ਦੁਕਾਨਦਾਰ ਦੇ ਨਾਲ, ਜੋ ਕਿ ਕਰਿਆਨੇ ਦਾ ਕੰਮ ਕਰਦੇ ਨੇ ਤੇ ਬੜੇ ਪਿਆਰੇ ਵੀਰ ਨੇ, ਮਿਹਨਤੀ ਬਹੁਤ ਸਾਰੇ ਨੇ, ਗੁਣ ਨੇ ਵੀਰ ਦੇ ਵਿੱਚ। ਤੇ ਆਪਣਾ ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਚਾਲ ਨੇ?
ਠੀਕ ਠਾਕ, ਵਧੀਆ ਵਧੀਆ ਜੀ।
ਠੀਕ ਆ। ਤੇ ਇਹ ਜਿਹੜੀ ਦੁਕਾਨ ਹੈ ਆਪਣੀ ਕਰਿਆਨੇ ਦੀ, ਤੇ ਇਹਦੇ ਵਿੱਚ ਸਮਾਨ ਕਿਹੜਾ ਕਿਹੜਾ ਜਿਹੜਾ ਆਪਾਂ ਨੂੰ ਮਿਲ ਜਾਂਦਾ ਇੱਥੋਂ ਤੁਹਾਡੇ ਕੋਲੋਂ?
ਹਾਂਜੀ, ਇਹਦੇ ਵਿੱਚ ਸਾਰੀਆਂ ਜੀ ਦਾਲਾਂ ਸਾਰੀਆਂ A to Z, ਮਨਿਆਰੀ ਦਾ ਨਾਲ ਸਮਾਨ ਜੇ।
ਅੱਛਾ ਅੱਛਾ, ਮਨਿਆਰੀ ਦਾ ਜਿਸ ਤਰ੍ਹਾਂ ਆਹ ਚੀਜ਼ਾਂ ਜਿਹੜੀਆਂ ਹੈਗੀਆਂ।
ਹਾਂਜੀ ਹਾਂਜੀ, ਸ਼ੈਂਪੂ ਸ਼ੈਂਪੂ ਸਾਰੇ, ਹੈਂਡ ਵਾਸ਼, ਫੇਸ ਵਾਸ਼, ਸਾਰਾ ਕੁਝ ਮਿਲੂਗਾ।
ਵਾਹ ਜੀ ਵਾਹ ਜੀ ਵਾਹ। ਅੱਛਾ ਅੱਛਾ ਜੀ।
ਹਾਂਜੀ
ਤੇ ਦਾਲਾਂ ਜਿਹੜੀਆਂ ਹੈਗੀਆਂ ਜਿੱਦਾਂ ਆਹ ਆ ਗਈਆਂ ਹਨਾ, ਆਹ ਦਾਲਾਂ ਆ ਗਈਆਂ।
ਹਾਂਜੀ ਹਾਂਜੀ।
ਵਾਹ ਜੀ ਵਾਹ। ਹੋਰ ਵੀਰ ਜੀ ਇਸ ਤੋਂ ਇਲਾਵਾ ਆਹ ਕੀ ਆ ਅਗਲੇ ਜਿਹੜੇ ਜਿੱਥੇ ਤੁਸੀਂ ਹੱਥ ਲਾ ਰਹੇ ਹੋ?
ਇਹ ਦਾਲਾਂ ਜੀ।
ਇਹ ਵੀ ਦਾਲਾਂ?
ਹਾਂਜੀ, ਦਾਲਾਂ ਜੇ ਆ, ਪੋਚੇ ਜੇ ਜਿਹੜੇ ਫਰਸ਼ ਉੱਤੇ ਫੇਰਨ ਵਾਲੇ ਪੋਚੇ ਜੇ ਆ।
ਵਾਹ ਜੀ ਵਾਹ ਵਾਹ। ਤੇ ਆਹ ਦੇਸੀ, ਵਾਹ।
ਹਾਂਜੀ, ਆ ਦੇਸੀ ਘਿਓ, ਸਿਫਤੀ ਦਾ ਘਿਓ, ਵਧੀਆ ਘਿਓ ਰੱਖਿਆ ਜੇ।
ਅੱਛਾ, ਦੇਸੀ ਘਿਓ ਵੀ ਹੈਗਾ।
ਹਾਂਜੀ, ਸ਼ੈਂਪੂ ਵੀ ਹੈਗੇ ਜੇ ਪੁੜੀਆਂ ਵਾਲੇ।
ਵਾਹ ਜੀ ਵਾਹ।
ਹਾਂਜੀ, ਮਹਿੰਦੀ ਵੀ ਹੈਗੀ ਜੇ, ਦਲੀਆ ਵੀ ਹੈਗਾ ਜੇ।
ਅੱਛਾ, ਮਹਿੰਦੀ। ਲਓ,
A to Z ਘਰ ਦਾ ਸਮਾਨ ਜਿਹੜਾ ਘਰ ਦੇ ਕੰਮ ਵਾਸਤੇ ਸਾਰਾ A to Z ਸਮਾਨ ਸਾਰਾ ਹੀ ਕੋਲ ਜੇ।
ਤੇ ਇਹ ਕਮਾਲ ਕੀਤੀ ਹੈ। ਤਾਂ ਉਹ ਮਗਰਲੇ ਪਾਸੇ ਮੈਂ ਕਿਹਾ ਭੁਜੀਆ ਵੀ ਨਜ਼ਰ ਆ ਰਿਹਾ ਜੀ ਆਪਦਾ।
ਹਾਂਜੀ, ਭੁਜੀਆ ਜੇ, ਬਿਸਕੁਟ ਜੇ, ਮੋਂਗਰਾ ਦਹੀਂ ਚ ਪਾਉਣ ਵਾਲਾ, ਰਸ ਵੀ ਹੈਗੇ ਜੇ ਆਪਣੇ ਕੋਲ।
ਉਹ ਵਾਹ ਜੀ ਵਾਹ,
ਹਾਂਜੀ
ਮੈਂ ਤਾਂ ਕ- ਕਮਾਲ ਕੀਤੀ ਵੀਰ ਜੀ।
ਹਾਂਜੀ ਹਾਂਜੀ
ਤੇ ਇਹ ਵੀਰ ਜੀ ਦੁਕਾਨ, ਇੱਕ ਤਾਂ ਦੁਕਾਨ ਹੁੰਦੀ ਆ ਵੀ ਮਾਰਕੀਟ ਦੇ ਵਿੱਚ ਹਨਾ, ਤੇ ਇਹ ਦੁਕਾਨ ਨੂੰ ਫਿਰ ਆਪਾਂ ਕਿਹੜਾ ਨਾਂ ਦੇ ਸਕਦੇ ਆ?
ਹਾਂਜੀ। ਇਹ ਦੁਕਾਨ ਹੈਗੀ ਜੇ ਤੁਰਦੀ ਫਿਰਦੀ ਦੁਕਾਨ।
ਤੁਰਦੀ ਫਿਰਦੀ ਦੁਕਾਨ ਹਨਾ, ਜਿੱਦਾਂ ਬਾਹਰਲੇ ਮੁਲਕਾਂ 'ਚ ਅੰਗਰੇਜ਼ਾਂ ਦੇ ਤੁਰਦੇ ਫਿਰਦੇ ਘਰ ਹੁੰਦੇ ਆ, ਉਸ ਤਰ੍ਹਾਂ ਹੀ ਇਹ ਤੁਰਦੀ ਫਿਰਦੀ ਦੁਕਾਨ ਹੈ।
ਹਾਂਜੀ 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 ਹਾਂਜੀ। ਤੁਰਦੀ ਫਿਰਦੀ ਦੁਕਾਨ ਜੀ। ਹਾਂਜੀ,
ਬ- ਤੇ ਸਮਾਨ ਤੇ ਵੀਰ ਜੀ ਤੁਸੀਂ A to Z ਸਾਰਾ ਰੱਖਿਆ
A to Z ਸਾਰਾ ਜੀ, ਬਾਜ਼ਾਰ ਜਾਣ ਦੀ ਨੀ ਲੋੜ, ਬਾਜ਼ਾਰ ਜਾਣ ਦੀ ਨੀ ਲੋੜ ਕਿਸੇ ਨੂੰ।
ਹੈ, ਬਾਜ਼ਾਰ ਜਾਣ ਦੀ ਵਾਕਿਆ ਲੋੜ ਨਹੀਂ ਹੈਗੀ।
ਨਾ ਨਾ, A to Z ਸਾਰਾ ਸਮਾਨ ਮਿਲੂਗਾ।
ਮੈਂ ਤਾਂ ਦੁਕਾਨ ਦਾ ਸਾਰਾ ਹੁਣ ਫਰੇਮ ਖੋਲ ਕੇ ਪੂਰੇ ਵਿਖਾਉਂਦੇ ਆ ਆਪਣੇ ਦੋਸਤਾਂ ਮਿੱਤਰਾਂ ਨੂੰ ਕਿ ਲਓ ਜੀ ਆਹ ਵੇਖ ਲਓ, ਇਹ ਆ ਵੀਰ ਦੀ ਜਿਹੜੀ ਦੁਕਾਨ ਆ। ਤੇ ਇਹ ਫਿਰ ਵੀਰ ਜੀ ਮਤਲਬ ਅਹ ਜਿਹੜਾ ਹੈਗਾ ਛੋਟੇ ਹਾਥੀ ਸਾਰਾ ਹਿਸਾਬ ਕਿਤਾਬ ਰੱਖਿਆ।
ਹਾਂਜੀ, ਘਰ ਗੋਦਾਮ ਆ, ਜਾ ਕੇ ਲੱਦ ਲਈਦਾ।
ਠੀਕ ਆ।
ਹੁਣ ਜਾ ਕੇ ਲੱਦ ਲੈਣਾ, ਸੌਦਾ ਖਤਮ ਹੋ ਗਿਆ ਥੋੜਾ ਥੋੜਾ, ਫੇਰ ਜਾ ਕੇ ਲੱਦ ਲੈਣਾ ਸ਼ਾਮਾਂ ਨੂੰ, ਸਵੇਰੇ ਫੇਰ ਤਿਆਰੀ ਕਰ ਲੈਣੀ ਆਉਣ ਦੀ।
ਹਾਂਜੀ। ਤੇ ਇਹ ਕ- ਆਪਣੇ ਫਿਰ ਕਿੰਨੇ ਕੁ ਪਿੰਡ ਰੋ- ਰੋਜ਼ ਦੇ ਕੱਢਦੇ ਜੇ?
ਪਿੰਡ ਦੋ ਕੁ, ਦੋ ਪਿੰਡ ਕੱਢੀ ਦੇ, ਹਾਂਜੀ, ਮਸਾਂ ਦੋ ਪਿੰਡ ਨਿਕਲਦੇ।
ਦੋ ਦੋ ਪਿੰਡ ਕੱਢਣੇ ਰੋਜ਼ ਦੇ।
ਹਾਂਜੀ ਹਾਂਜੀ, ਪੱਕੇ ਘਰ ਲੱਗੇ ਜੇ, ਮਿਹਨਤ ਕਰੀ ਜਾਈਦੀ।
ਤੇ ਪਰਿਵਾਰ ਵੀ ਪੱਕੇ ਲੱਗੇ ਨੇ? ਹੂੰ। ਤੇ ਪਿੰਡ ਆਪਣਾ ਕਿਹੜਾ?
ਮੇਰਾ ਪਿੰਡ ਡਾਲੇ ਚੱਕ ਜੇ।
ਡਾਲੇ ਚੱਕ।
ਹਾਂਜੀ ਹਾਂਜੀ ਹਾਂਜੀ
ਡਾਲੇ ਚੱਕ ਪਿੰਡ ਆ। ਤੇ ਲਾਗੇ ਲਾਗੇ ਫਿਰ ਡਾਲੇ ਚੱਕ ਦੇ ਆਲਾ ਦੁਆਲਾ ਫਿਰ ਕਿੰਨੇ ਕਿੰਨੇ ਕਿਲੋਮੀਟਰ ਤੱਕ ਜਾਂਦੇ ਜੇ?
ਹਾਂਜੀ। ਇਹੋ ਪੰਜ ਸੱਤ ਕਿਲੋਮੀਟਰ ਜੀ, ਲਾਗੇ ਲਾਗੇ ਜਿੰਨੇ ਪਿੰਡ ਸਾਰੇ ਕੱਢੀ ਦੇ ਆ।
ਪੰਜ ਸੱਤ ਕਿਲੋਮੀਟਰ ਸਾਰੇ ਪਿੰਡ ਕੱਢਣੇ।
ਹਾਂਜੀ,
ਤੇ ਪਰਿਵਾਰ ਵੀ ਪੱਕੇ ਜੁੜੇ ਪਏ।
ਪੱਕੇ ਪੱਕੇ ਜੀ, ਵਧੀਆ ਸੌਦਾ ਦੇਈਦਾ, ਵੈਰਾਈਟੀ ਵਾਲਾ, ਕੁਆਲਿਟੀ ਵਾਲਾ ਸੌਦਾ ਦੇਈਦਾ।
ਆਹ ਤੇ ਹੁਣ ਜੇ ਕੋਈ ਕਵੇ ਕਿ ਕੋਈ ਬ- ਕੋਈ ਵੀਰ, ਕੋਈ ਨੌਜਵਾਨ ਮਿਹਨਤ ਕਰਨ ਵਾਲਾ ਵੀਰ ਕੋਈ ਸੋਚੇ ਕਿ ਮੈਨੂੰ ਦੁਕਾਨ ਨਹੀਂ ਲੱਭ ਰਹੀ, ਮੈਂ ਦੁਕਾਨ ਕਿੱਥੇ ਜਾ ਕੇ ਕਿਰਾਏ ਤੇ ਲੈਣੀ ਆ, ਤੇ ਉਹ ਮਾਰਕੀਟ 'ਚ ਕਿੱਥੇ ਜਾ ਕੇ ਮੈਂ ਬਹਿਣਾ, ਉਹਦੇ ਸਾਰੇ ਸਵਾਲਾਂ ਦਾ ਜਵਾਬ ਤੁਹਾਡੇ ਕੋਲ ਹੈਗਾ ਵੀ ਜੇ
ਹਾਂਜੀ। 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 ਹਾਂਜੀ ਹਾਂਜੀ। ਕੰਮ ਕਰਨ ਵਾਲਾ ਹੋਣਾ ਚਾਹੀਦਾ ਬੰਦਾ, ਵੇਖ ਲਓ ਤੁਹਾਡੇ ਸਾਹਮਣੇ ਲੱਗੇ।
ਹਾਂ।
ਹਾਂ, ਮੈਂ ਦੋ ਸਾਲ ਦੁਬਈ ਲਾ ਗਿਆ ਹਾਂ, ਉਹ ਮੈਂ ਛੱਡ ਤਿਆ, ਮੈਂ ਕਿਹਾ ਆਪਣਾ ਕੰਮ ਕਰਨੇ ਆ।
ਨਹੀਂ, ਇਹਦੇ ਨਾਲ ਦੀ ਰੀਸ ਨਹੀਂ ਹੈਗੀ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਵੇਖੋ, ਤੁਸੀਂ ਉਹਨਾਂ ਨੌਜਵਾਨਾਂ ਲਈ ਇੱਕ ਪ੍ਰੇਰਨਾਦਾਇਕ ਬਣ ਗਏ ਹੋ ਜਿਹੜੇ ਨੌਜਵਾਨ ਆਪਣਾ ਰੁਜ਼ਗਾਰ ਚਲਾਉਣਾ ਚਾਹੁੰਦੇ ਨੇ।
ਹਾਂਜੀ।
ਤੇ ਕਈ ਕਹਿੰਦੇ ਵੀ ਭਾਈ ਦੁਕਾਨ ਨਹੀਂ ਲੱਭਣ ਦੀ, ਕਿਹੜੇ ਸ਼ਹਿਰ 'ਚ ਜਾ ਕੇ ਦੁਕਾਨ ਲੈਣੀ ਆ।
ਹਾਂਜੀ ਹਾਂਜੀ।
ਤੇ ਪਿੰਡਾਂ ਵਾਲਿਆਂ ਨੇ ਸੌਦਾ ਲੈਣ ਵੀ ਤੇ ਸ਼ਹਿਰੋਂ ਜਾਣਾ ਨਾ।
ਹਾਂਜੀ ਹਾਂਜੀ।
ਤੇ ਤੁਹਾਡੀ ਉਹ ਦੁਕਾਨ ਆ ਜਿਹੜੀ ਘਰ ਜਾ ਕੇ ਸੌਦਾ ਦੇ ਰਹੀ ਆ।
ਜਿਹੜੀ ਘਰ ਜਾ ਕੇ ਸੌਦਾ ਦਿੰਦੀ। ਹਾਂਜੀ।
ਨਹੀਂ ਤੇ ਅੱਗੇ ਗਾਹਕ ਦੁਕਾਨ ਤੋਂ ਜਾ ਕੇ ਸੌਦਾ ਲੈ ਕੇ ਆਉਂਦੇ ਸੀ, ਪਰ ਹੁਣ ਇਹ ਦੁਕਾਨ ਗਾਹਕਾਂ ਦੇ ਕੋਲ ਆ ਗਈ।
ਹਾਂਜੀ ਹਾਂਜੀ। ਹਾਂਜੀ।
ਇਹ ਤੇ ਵੀਰ ਜੀ ਤੁਹਾਡੇ ਵੱਲੋਂ ਬਹੁਤ ਪਿਆਰਾ ਇੱਕ ਮੈਸੇਜ ਆ ਦੂਸਰੇ ਨੌਜਵਾਨਾਂ ਵਾਸਤੇ ਵੀ।
ਹਾਂਜੀ। ਹਾਂਜੀ।
ਤੇ ਅਸੀਂ ਤੇ ਇਹ ਬੇਨਤੀ ਕਰਾਂਗੇ ਵੀ ਸ- ਸਾਰੇ ਨੌਜਵਾਨੋ ਵੀਰੋ, ਜਿਹੜੇ ਵੀਰ ਜ਼ਮੀਨੀ ਪੱਧਰ ਤੇ ਮਿਹਨਤ ਕਰਨੀ ਚਾਹੁੰਦੇ ਆ ਨਾ, ਉਹ ਇਸ ਵੀਰ ਤੋਂ ਇੱਕ ਜਿਹੜੀ ਹੈਗੀ ਆ ਗਾਈਡੈਂਸ ਲੈਣ।
ਹਾਂਜੀ।
ਇ- ਇਹੀ ਨਾਇਕ ਨੇ ਸਾਡੇ ਅੱਜ ਦੇ ਜ਼ਮਾਨੇ ਦੇ, ਇਹੀ ਹੀਰੋ ਨੇ।
ਹਾਂਜੀ।
ਹੀਰੋ ਇਨਸਾਨ ਉਹ ਹੁੰਦਾ ਜਿਹੜਾ ਆਪਣੇ ਪਰਿਵਾਰ ਨੂੰ ਦਸਾਂ ਨੌਹਾਂ ਦੀ ਕਿਰਤ ਕਰਕੇ ਰੋਟੀ ਕਮਾ ਕੇ ਖਵਾ ਲੇ, ਉਹੀ ਹੀਰੋ ਹੁੰਦਾ ਆ। ਹੋਰ ਹੀਰੋ ਨੱਚਣ ਟੱਪਣ ਗਾਣਿਆਂ ਦੇ ਵਿੱਚ ਜਿਹੜੇ ਤੁਹਾਨੂੰ ਦਿਖਦੇ ਨੇ, ਉਹ ਹੀਰੋ ਨਹੀਂ ਹੁੰਦੇ।
ਹਾਂਜੀ।
ਤੇ ਵੀਰ ਜੀ, ਤੁਸੀਂ ਵਾਕਿਆ ਹੀ ਸਾਰੇ ਨੌਜਵਾਨਾਂ ਵਾਸਤੇ ਪ੍ਰੇਰਨਾ ਸਰੋਤ ਜੇ, ਤੇ ਇਹ ਤੁਹਾਡੀ ਦੁਕਾਨ ਸਦਾ ਹੀ ਚੱਲਦੀ ਰਵੇ, ਹੈਂ।
ਹਾਂਜੀ। ਚਲੋ।
ਤੇ ਸਿਆਣੇ ਕਹਿੰਦੇ ਆ ਵੀ ਗੁਰੂ ਮਹਾਰਾਜ ਨੇ ਵੀ ਆਪਣੇ ਗੁਰਬਾਣੀ ਰਾਹੀਂ ਕਿਹਾ ਵੀ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਹਾਂਜੀ। ਹਾਂ, ਚੜੀ ਰਹੇ ਤੇ। ਹਾਂਜੀ।